ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮਈ ਦੇ ਮਹੀਨੇ ਵਿੱਚ ਬਹੀ ਰੋਟੀ ਦੇ ਨਾਲ ਇਹ ਇੱਕ ਉਪਾਅ ਕਰ ਲਓ ਤਾਂ ਤੁਹਾਡੇ ਭਾਗ ਖੁੱਲ੍ਹ ਜਾਣਗੇ। ਸੰਗਤ ਜੀ, ਆਪਣੇ ਘਰ ਵਿੱਚ ਕਈ ਵਾਰ ਸਵੇਰ ਦੀ ਰੋਟੀ ਬਚੀ ਹੋਵੇ ਤਾਂ ਸ਼ਾਮ ਨੂੰ ਖਾ ਲੈਂਦੇ ਹਾਂ, ਸ਼ਾਮ ਦੀ ਬਚੀ ਹੋਵੇ ਤਾਂ ਸਵੇਰੇ ਖਾ ਲੈਂਦੇ ਨੇ, ਪਰ ਬਹੁਤ ਘੱਟ ਲੋਕ ਐਵੇਂ ਕਰਦੇ ਹਨ। ਜਿਹੜੇ ਜ਼ਿਆਦਾਤਰ ਲੋਕ ਬੇਹੀ ਰੋਟੀ ਕਿਸੇ ਜਨੌਰ ਜਾਂ ਕੋਈ ਮੰਗਣ ਆਵੇ ਤਾਂ ਉਹਨੂੰ ਦੇ ਦਿੰਦੇ ਨੇ। ਜੋ ਸਵੇਰ ਦੀ ਪਈ ਰੋਟੀ ਨੂੰ ਵੇਸਟ ਨਹੀਂ ਕਰਦੇ ਬਲਕਿ ਖਾ ਲੈਂਦੇ ਨੇ, ਉਹਨਾਂ ਨੂੰ ਕਈ ਫਾਇਦੇ ਹੁੰਦੇ ਹਨ। ਉਹ ਫਾਇਦੇ ਤੁਹਾਨੂੰ ਹੈਰਾਨ ਕਰ ਦੇਣਗੇ। ਸੰਗਤ ਜੀ, ਅੱਜ ਆਪਾਂ ਇਹਨਾਂ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਬੇਹੀ ਰੋਟੀ ਖਾਣ ਦੇ ਨਾਲ ਤੁਹਾਨੂੰ ਕਿਹੜੇ-ਕਿਹੜੇ ਲਾਭ ਮਿਲ ਸਕਦੇ ਹਨ, ਤਾਂ ਜੋ ਲੋਕ ਬੇਹੀ ਰੋਟੀ ਨਹੀਂ ਖਾਂਦੇ ਉਹ ਵੀ ਇਸ ਚੀਜ਼ ਨੂੰ ਤਵੱਜੋ ਦੇਣ। ਇਸ ਪਿੱਛੇ ਇੱਕ ਪੁਰਾਣੀ ਗੱਲ ਵੀ ਮਸ਼ਹੂਰ ਹੈ ਸੰਗਤ ਜੀ। ਇੱਕ ਵਾਰ ਦੀ ਗੱਲ ਹੈ ਕਿ ਇੱਕ ਸੰਤ ਘੁੰਮਦੇ ਘੁੰਮਦੇ ਇੱਕ ਘਰ ਦੇ ਵਿੱਚ ਗਏ। ਘਰ ਵਿੱਚ ਬੜੇ ਜ਼ਿਆਦਾ ਗੁਰਬਤ ਦਲਿੱਦਰ ਨੇ ਪੈਰ ਪਸਾਰੇ ਸਨ। ਸੰਤ ਜੀ ਪੁੱਛਦੇ ਹਨ ਕਿ ਘਰ ਕੁਝ ਖਾਣ ਨੂੰ ਹੈ? ਤਾਂ ਬੀਬੀ ਨੇ ਕਿਹਾ, ਹੁਣ ਤਾਂ ਆਟਾ ਨਹੀਂ ਹੈ, ਪਰ ਹਾਂ ਦੋ ਬਹੀਆਂ ਰੋਟੀਆਂ ਜ਼ਰੂਰ ਹਨ ਤੇ ਨਾਲ ਅਚਾਰ ਹੈ। ਸੰਤ ਨੇ ਕਿਹਾ, ਉਹੀ ਲੈ ਆਓ, ਤੇ ਨਾਲ ਕਿਹਾ, ਉਹਦੇ ਘਰ ਦੇ ਸੀ ਕਦੇ ਬਿਮਾਰ ਨਹੀਂ ਹੋਣਗੇ ਤੇ ਨਾ ਹੀ ਗਰੀਬੀ ਆਏਗੀ, ਜਿਸ ਘਰ ਵਿੱਚ ਬੇਹੀ ਰੋਟੀ ਤੇ ਸਿਰਕਾ ਹੋਵੇਗਾ। ਉਹ ਸੰਤ ਜੀ ਨੇ ਸਿਰਕਾ ਤੇ ਬੇਹੀ ਰੋਟੀ ਖਾ ਲਈ। ਪਰ ਜੇ ਆਪਾਂ ਇੱਕ ਨਜ਼ਰ ਆਪਣੇ ਘਰ ਵੱਲ ਮਾਰੀਏ ਤਾਂ ਆਪਾਂ ਅੱਜ ਕੱਲ੍ਹ ਆਪਣੇ ਘਰਾਂ ਦੇ ਵਿੱਚੋਂ ਰੋਟੀ ਨੂੰ ਅਜਾਇ ਗਵਾ ਦਿੰਦੇ ਹਾਂ। ਇੱਕ ਸਮੇਂ ਦੀ ਰੋਟੀ ਜੇ ਬਚ ਜਾਵੇ ਤਾਂ ਦੂਜੇ ਸਮੇਂ ਨੂੰ ਖਾਣਾ ਪਸੰਦ ਨਹੀਂ ਕਰਦੇ। ਇਹ ਰੋਟੀ ਤਾਂ ਬਚਾ ਕੇ ਰੱਖ ਲੈਣੀ ਚਾਹੀਦੀ ਹੈ, ਜਦੋਂ ਕੋਈ ਆਵੇ ਤਾਂ ਇਹ ਰੋਟੀ ਉਸ ਗਰੀਬ ਨੂੰ ਦਿੱਤੀ ਜਾਵੇ। ਪਰ ਕੁਝ ਲੋਕ ਤਾਂ ਇਹਦਾ ਵੀ ਖਿਆਲ ਨਹੀਂ ਰੱਖਦੇ, ਇਸ ਨੂੰ ਵਗਾ ਦਿੰਦੇ ਹਨ, ਡਸਟਬੀਨ ਵਿੱਚ ਪਾ ਦਿੰਦੇ ਹਨ, ਜੋ ਕਿ ਰਿਜ਼ਕ ਦੀ ਬੇਕਦਰੀ ਹੈ। ਜੇ ਰੋਟੀ ਬਚਦੀ ਹੈ ਤੁਹਾਨੂੰ ਦੂਜੇ ਸਮੇਂ ਦੇ ਵਿੱਚ ਵਰਤ ਲੈਣੀ ਚਾਹੀਦੀ ਹੈ, ਤਾਂ ਉਸ ਵਿੱਚ ਕੋਈ ਵੀ ਹਰਜ ਵਾਲੀ ਗੱਲ ਨਹੀਂ ਹੈ। ਸਗੋਂ ਬੇਹੀ ਰੋਟੀ ਖਾਣ ਦਾ ਕੋਈ ਨੁਕਸਾਨ ਨਹੀਂ, ਢੇਰ ਸਾਰੇ ਫਾਇਦੇ ਹਨ ਤੇ ਫਾਇਦੇ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਹੁਣ ਬੇਹੀ ਰੋਟੀ ਖਾਣ ਨੂੰ ਹਮੇਸ਼ਾ ਤਿਆਰ ਰਹੋਗੇ। ਇਹਦੇ ਬਾਰੇ ਇੱਕ ਗੱਲ ਬਣੀ ਹੈ, ਬੇਹੀ ਰੋਟੀ ਸਿਹਤ ਨੂੰ ਠੀਕ ਕਰਦੀ ਹੈ। ਰਾਤ ਦੀ ਬਚੀ ਹੋਈ ਰੋਟੀ ਸਵੇਰ ਦੇ ਸਮੇਂ ਜਿਹੜਾ ਖਾ ਲਵੇ ਤਾਂ ਸੰਜੀਵਨੀ ਬੂਟੀ ਵਾਂਗ ਸਰੀਰ ਨੂੰ ਲੱਗਦੀ ਹੈ। ਇਹ ਸੰਜੀਵਨੀ ਬੂਟੀ ਤੋਂ ਘੱਟ ਨਹੀਂ ਹੁੰਦੀ। ਸਿਰਫ ਫਾਇਦੇ ਹਨ, ਇਸ ਤੋਂ ਆਪਾਂ ਅਜੇ ਅਣਜਾਣ ਹਾਂ, ਜਿਸ ਦੀ ਅਣਗਹਿਲੀ ਕਾਰਨ ਬੇਹੀ ਰੋਟੀ ਆਪਣੇ ਘਰਾਂ ਦੇ ਵਿੱਚ ਨਿਰਾਦਰ ਦਾ ਕਾਰਨ ਬਣਦੀ ਹੈ। ਰਾਤ ਦੀ ਬਚੀ ਹੋਈ ਰੋਟੀ ਨੂੰ ਸਵੇਰੇ ਸਵੇਰੇ ਖਾਣ ਦੇ ਕੁਝ ਫਾਇਦੇ ਦੱਸ ਦਿੰਨੇ ਆ। ਬੇਹੀ ਰੋਟੀ ਨੂੰ ਸਵੇਰੇ ਸਵੇਰ ਦੁੱਧ ਦੇ ਨਾਲ ਖਾਣ ਦੇ ਨਾਲ ਕਬਜ਼ ਤੋਂ ਰਾਹਤ ਮਿਲਦੀ ਹੈ। ਜੇਕਰ ਬੀਪੀ ਦੀ ਦਿੱਕਤ ਹੈ ਤਾਂ ਬੇਹੀ ਰੋਟੀ ਤੁਹਾਡੇ ਲਈ ਕਾਰਗਰ ਸਾਬਿਤ ਹੋ ਜਾਵੇਗੀ। ਬੇਹੀ ਰੋਟੀ ਨਾਲ ਢਿੱਡ ਦਾ ਮੈਟਾਬੋਲ ਜੋ ਹੈ ਵੱਧਦਾ ਹੈ, ਜਿਸ ਤਰ੍ਹਾਂ ਸਰੀਰ ਦੀ ਚਰਬੀ ਹੈ ਉਹ ਘਟਦੀ ਹੈ ਤੇ ਮੋਟਾਪਾ ਬੜੀ ਜਲਦੀ ਘੱਟ ਹੋ ਜਾਂਦਾ ਹੈ। ਬੇਹੀ ਰੋਟੀ ਨੂੰ ਠੰਡੇ ਦੁੱਧ ਦੇ ਨਾਲ ਖਾਣ ਦੇ ਨਾਲ ਕਬਜ਼, ਗੈਸ, ਬਦਹਜ਼ਮੀ, ਛਾਤੀ ਵਿੱਚ ਜਲਨ ਵਰਗੀਆਂ ਕਈ ਨਿਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਬੇਹੀ ਰੋਟੀ ਸਵੇਰੇ ਉੱਠ ਕੇ ਖਾਣ ਨਾਲ ਸਰੀਰ ਵਿੱਚ ਸ਼ੂਗਰ ਦੀ ਮਾਤਰਾ ਘੱਟ ਹੁੰਦੀ ਹੈ। ਜਿਨ੍ਹਾਂ ਨੂੰ ਸ਼ੂਗਰ ਵਰਗੀ ਨਾਮੁਰਾਦ ਬਿਮਾਰੀ ਹੈ, ਉਹ ਇਸ ਨਾਲ ਠੀਕ ਹੋ ਜਾਣਗੇ। ਰੋਟੀ ਨੂੰ 5 ਮਿੰਟ ਲਈ ਦੁੱਧ ਵਿੱਚ ਡੁਬੋ ਕੇ ਰੱਖੋ ਤੇ ਇਸ ਤੋਂ ਬਾਅਦ ਇਸ ਨੂੰ ਖਾਓ। ਬੀਪੀ ਸ਼ੂਗਰ ਨੂੰ ਦਿਨਾਂ ਵਿੱਚ ਹੀ ਠੀਕ ਕਰ ਦੇਵੇਗੀ। ਸਵੇਰ ਦੀ ਰੋਟੀ ਨੂੰ ਸਬਜ਼ੀ ਦੀ ਥਾਂ ਦੁੱਧ ਨਾਲ ਖਾਣਾ ਸ਼ੁਰੂ ਕਰ ਦਿਓ। ਜਦੋਂ ਰੋਟੀ ਬੇਹੀ ਹੋ ਜਾਂਦੀ ਹੈ ਤਾਂ ਉਸ ਵਿੱਚ ਕੁਝ ਚੰਗੇ ਬੈਕਟੀਰੀਆ ਆ ਜਾਂਦੇ ਨੇ, ਜੋ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੇ ਹਨ। ਇਸ ਲਈ ਬੇਹੀ ਰੋਟੀ ਨੂੰ ਸੁੱਟਣਾ ਨਹੀਂ ਚਾਹੀਦਾ। ਇਸ ਨਾਲ ਰਿਜ਼ਕ ਦਾ ਨਿਰਾਦਰ ਹੁੰਦਾ ਹੈ ਤੇ ਘਰ ਵਿੱਚ ਰਿਜ਼ਕ ਆਉਣਾ ਬੰਦ ਹੋ ਜਾਂਦਾ ਹੈ। ਸਾਨੂੰ ਰਿਜ਼ਕ ਦਾ ਸਤਿਕਾਰ ਕਰਨਾ ਚਾਹੀਦਾ ਹੈ। ਜਿਸ ਦੇ ਘਰ ਵਿੱਚ ਰਿਜ਼ਕ ਦਾ ਨਿਰਾਦਰ ਹੁੰਦਾ ਹੈ, ਉਸ ਦੇ ਘਰ ਵਿੱਚ ਦਲਿੱਦਰ ਦਾ ਵਾਸ ਹੋ ਜਾਂਦਾ ਹੈ। ਇਹ ਜਿਸ ਘਰ ਵਿੱਚ ਰਿਜ਼ਕ ਦੀ ਜਿਹੜੀ ਇੱਜ਼ਤ ਨਹੀਂ ਹੁੰਦੀ, ਉਹ ਫਿਰ ਗੁਰਬਤ ਵੱਲ ਚਲਾ ਜਾਂਦਾ ਹੈ। ਆਪਣੇ ਸਾਹਮਣੇ 36 ਪਦਾਰਥ ਪਏ ਹੋਣ ਤਾਂ ਵੀ ਆਪਾਂ ਨੂੰ ਪਰਮਾਤਮਾ ਦਾ ਸ਼ੁਕਰਾਨਾ ਅੱਜ ਕੱਲ੍ਹ ਆਪਾਂ ਨਹੀਂ ਕਰਦੇ। ਜੋ ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਉੱਥੇ ਹਮੇਸ਼ਾ ਬਰਕਤ ਵਾਸ ਕਰਦੀ ਹੈ। ਸੰਗਤ ਜੀ, ਬੇਨਤੀ ਹੈ ਕਿ ਇਹ ਪਦਾਰਥਾਂ ਦੀ ਕਦਰ ਕਰੋ, ਕਿਉਂਕਿ ਬੀਬੀਆਂ ਹੀ ਰਸੋਈ ਦੀਆਂ ਜਿਹੜੀਆਂ ਰਾਣੀਆਂ ਹੁੰਦੀਆਂ ਹਨ, ਉਹ ਕਦਰ ਕਰਨਗੀਆਂ ਤਾਂ ਆਪੇ ਹੀ ਫਿਰ ਤੁਹਾਡੇ ਘਰ ਦੇ ਬਾਕੀ ਜੀਅ ਵੀ ਕਦਰ ਕਰਨਗੇ, ਘਰ ਦੇ ਵਿੱਚ ਬਰਕਤ ਆ ਜਾਵੇਗੀ। ਰੋਟੀ ਨੂੰ ਕੂੜੇ ਵਿੱਚ ਨਾ ਸੁੱਟੋ, ਪੈਰਾਂ ਵਿੱਚ ਨਾ ਸੁੱਟੋ, ਐਵੇਂ ਤਾਂ ਕੋਈ ਵੀ ਆਪਾਂ ਅਪਮਾਨ ਨਾ ਕਰੋ। ਪਰਮਾਤਮਾ ਅੱਗੇ ਬੇਨਤੀ ਕਰੋ ਕਿ ਆਪਾਂ ਨੂੰ ਜੋ ਚੀਜ਼ਾਂ ਦੀ ਵੀ ਦੋ ਵਕਤ ਦੀ ਰੋਟੀ ਦੀ ਕੀਮਤ ਸਮਝਾਉਣ, ਆਪਣੇ ਉੱਤੇ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖਣ। ਬੀਬੀਆਂ ਭੈਣਾਂ ਕਈ ਵਾਰ ਕੀ ਕਰਦੀਆਂ ਹਨ ਕਿ ਰਾਤ ਨੂੰ ਉਹਨਾਂ ਜਿਵੇਂ ਕੋਈ ਰੋਟੀ ਕੁਝ ਵੀ ਆਪਾਂ ਵੱਧ ਬਣਾ ਲੈਂਦੇ ਹਾਂ, ਉਹ ਕੀ ਕਰਦੀਆਂ ਹਨ ਕਿ ਐਵੇਂ ਰੱਖ ਦਿੰਦੀਆਂ ਹਨ। ਆਪਾਂ ਸਵੇਰੇ ਡਸਟਬਿਨ ਵਿੱਚ ਪਾ ਦਿੰਦੇ ਹਾਂ ਜਾਂ ਕਿਸੇ ਚੀਜ਼ ਵਿੱਚ ਸੁੱਟ ਦਿਆਂਗੇ, ਪਰ ਐਵੇਂ ਨਾ ਕਰਿਆ ਕਰੋ। ਜਾਂ ਕੀ ਕਰਦੇ ਹਾਂ ਕਿ ਫਲਾਣੇ ਦੇ ਘਰ ਜੂਠੇ ਭਾਂਡੇ ਪਏ ਨੇ, ਕੰਮ ਕੀਤਾ ਤੇ ਵਿੱਚ ਰੱਖ ਕੇ ਚਲੇ ਜਾਂਦੇ ਹਨ। ਇਹ ਕੰਮ ਕਦੇ ਨਾ ਕਰੋ। ਬੀਬੀਆਂ ਚਾਹੁਣ ਤਾਂ ਘਰ ਨੂੰ ਸਵਰਗ ਬਣਾ ਸਕਦੀਆਂ ਹਨ, ਖੁਸ਼ਹਾਲ ਬਣਾ ਸਕਦੀਆਂ ਹਨ, ਕਿਉਂਕਿ ਉਹ ਬਿਹਤਰ ਜਾਣਦੀਆਂ ਹਨ ਕਿ ਘਰ ਕਿਵੇਂ ਸੁਚਾਰੂ ਢੰਗ ਦੇ ਨਾਲ ਚੱਲੇਗਾ। ਅਸੀਂ ਹਰ ਪਾਸੇ ਫਿਰ ਇੱਜ਼ਤ ਤੇ ਮਾਣ ਸਨਮਾਨ ਵੱਧ ਜਾਂਦਾ ਹੈ। ਕੰਮ ਆਪਣਾ ਕੀਤਾ ਪਰ ਇੱਜ਼ਤ ਮਾਣ ਸਭ ਨੇ ਦਿੱਤਾ। ਦੂਜਿਆਂ ਨੂੰ ਵੀ ਉਸ ਵਾਂਗ ਫਿਰ ਬਣਨ ਲਈ ਕਿਹਾ ਜਾਂਦਾ ਹੈ ਕਿ ਫਲਾਣੀ ਬੀਬੀ ਇੰਨੀ ਚੰਗੀ ਹੈ, ਤੂੰ ਵੀ ਉਹਦੇ ਵਾਂਗ ਹੋ ਜਾ। ਕਹਿੰਦੇ ਹੈ ਕਿ ਤੇਰਾ ਘਰ ਵੀ ਸੁਚਾਰੂ ਢੰਗ ਦੇ ਨਾਲ ਚੱਲੇਗਾ, ਤੇਰੇ ਘਰ ਵਿੱਚ ਸੋਹਣਾ ਤੇਰਾ ਗੁਜ਼ਾਰਾ ਹੋਣ ਲੱਗ ਜਾਵੇਗਾ। ਆਪਾਂ ਅੱਜ ਤੋਂ ਆਪਣੇ ਕੰਮ ਕਰੋ ਤੇ ਕੰਮ ਕੁਝ ਅਜਿਹੇ ਕਰੋ, ਇਹਨਾਂ ਕੰਮਾਂ ਨੂੰ ਕਰਨ ਦੇ ਨਾਲ ਘਰ ਦੇ ਵਿੱਚ ਬਰਕਤ ਆ ਜਾਵੇਗੀ। ਤਾਂ ਆਓ ਜਾਣਦੇ ਹਾਂ ਉਹ ਕਿਹੜੇ ਕੰਮ ਹਨ ਜੋ ਸਭ ਤੋਂ ਪਹਿਲਾਂ ਭਾਂਡੇ। ਕਈ ਵਾਰ ਕੁਝ ਘਰ ਵਿੱਚ ਹੁੰਦੇ ਹਨ ਜੋ ਰਾਤ ਨੂੰ ਭਾਂਡੇ ਰੱਖਦੇ ਹਨ। ਰੋਟੀ ਪਾਣੀ ਖਾ ਲਿਆ, ਥੱਕ ਗਏ ਹਾਂ ਜੀ, ਤੇ ਭਾਂਡੇ ਰੱਖ ਦਿੱਤੇ। ਸਿੰਕ ਦੇ ਵਿੱਚ ਭਾਂਡੇ ਇਕੱਠੇ ਕਰਕੇ ਰੱਖ ਦਿੱਤੇ ਕਿ ਸਵੇਰੇ ਸਾਫ਼ ਕਰ ਲਵਾਂਗੇ। ਕਈ ਵਾਰ ਘਰ ਵਿੱਚ ਜਾਂ ਫਿਰ ਜ਼ਰੂਰਤ ਹੋਵੇਗੀ ਉਦੋਂ ਹੀ ਮਾਂਜ ਕੇ ਵਰਤ ਲਵਾਂਗੇ, ਪਰ ਸਿੰਕ ਵਿੱਚ ਭਾਂਡੇ ਰੱਖ ਦਿੰਦੇ ਹਾਂ। ਜਿੰਨੇ ਵੀ ਭਾਂਡੇ ਹੁੰਦੇ ਹਨ ਉਹ ਸਾਰੇ ਹੀ ਵਰਤ ਕੇ ਜੂਠੇ ਕਰ ਲੈਂਦੇ ਹਾਂ ਤੇ ਜਿਸ ਦੀ ਲੋੜ ਹੋਈ, ਚਾਹ ਵਾਲੇ ਭਾਂਡੇ ਦੀ ਲੋੜ ਸੀ, ਦੋ ਗਲਾਸ ਦੀ ਲੋੜ ਸੀ, ਉਹ ਭਾਂਡੇ ਮਾਂਜ ਲਏ ਤੇ ਬਾਕੀ ਜੂਠੇ ਪਏ ਰਹਿਣ ਦਿੱਤੇ। ਇਹ ਆਲਸ ਦੇ ਨਾਲ ਗੁਰਬਤ ਦਾ ਕਾਰਨ ਬਣਦੀਆਂ ਹਨ। ਇਹ ਸਭ ਤੋਂ ਵੱਡਾ ਆਪਣੀ ਜ਼ਿੰਦਗੀ ਦੇ ਵਿੱਚ ਗਰੀਬੀ, ਦਲਿੱਦਰ ਦੇ ਰੋਗਾਂ ਦਾ ਕਾਰਨ ਹੈ। ਇਹ ਤਾਂ ਆਪਾਂ ਨੂੰ ਅੱਗੇ ਨਹੀਂ ਵਧਣ ਦਿੰਦਾ। ਆਪਾਂ ਜਦੋਂ ਕਿਤੇ ਲੰਗਰ ਵਿੱਚ ਪ੍ਰਸ਼ਾਦਾ ਛਕਦੇ ਹਾਂ, ਉੱਥੇ ਵੀ ਆਪਣੇ ਭਾਂਡੇ ਆਪ ਮਾਂਜ ਕੇ ਆਪ ਸੇਵਾ ਕਰਦੇ ਹਾਂ ਤੇ ਆਪਣੇ ਜੋੜੇ ਵੀ, ਤੇ ਆਪਣੇ ਜੂਠੇ ਭਾਂਡੇ ਕਿਸੇ ਤੋਂ ਨਾ ਧਵਾਓ, ਨਾ ਪਾਪ ਇਕੱਠੇ ਕਰੋ। ਆਪਾਂ ਦੇਖਦੇ ਹਾਂ ਗੁਰੂ ਘਰਾਂ ਦੇ ਵਿੱਚ ਲੋਕ ਕਿੰਨੀ ਸੇਵਾ ਕਰਦੇ ਨੇ, ਉਹ ਜੂਠ ਧੋ ਧੋ ਕੇ ਆਪਣੇ ਪਾਪ ਉਤਾਰ ਰਹੇ ਹੁੰਦੇ ਹਨ। ਆਪਣੇ ਭਾਂਡੇ ਤਾਂ ਆਪ ਉੱਥੇ ਧੋ ਕੇ ਹੀ ਆ ਸਕਦੇ ਹਾਂ, ਸਗੋਂ ਆਪਾਂ ਨੂੰ ਤਾਂ ਹੋਰ ਲੋਕਾਂ ਦੇ ਵੀ ਜਿਹੜੇ ਪਏ ਹੁੰਦੇ ਹਨ ਭਾਂਡਿਆਂ ਦੀ ਸੇਵਾ ਲੈਣੀ ਚਾਹੀਦੀ ਹੈ। ਦੋ ਥਾਲ ਨਾਲ ਹੋਰ ਮਾਂਜ ਲਵੋ ਤਾਂ ਕਿਹਾ ਜਾਂਦਾ ਹੈ ਕਿ ਸੇਵਾ ਕਰੋਗੇ ਤਾਂ ਮੇਵਾ ਮਿਲੇਗਾ। ਜਿਸ ਘਰ ਵਿੱਚ ਸਫਾਈ ਹੁੰਦੀ ਹੈ, ਜੂਠ ਨਹੀਂ ਹੁੰਦੀ, ਝੂਠ ਨਹੀਂ ਹੁੰਦਾ, ਐਵੇਂ ਦੇ ਘਰਾਂ ਵਿੱਚ ਸਵਰਗ ਵਾਸ ਕਰਦਾ ਹੈ, ਉੱਥੇ ਬਰਕਤ ਆਪ ਵਾਸ ਕਰਦੀ ਹੈ। ਐਵੇਂ ਦੇ ਘਰਾਂ ਦੇ ਵਿੱਚ ਫਿਰ ਸਰੀਰ ਨਿਰੋਗ ਰਹਿਣ ਲੱਗ ਜਾਂਦੇ ਹਨ। ਦੂਜੀ ਚੀਜ਼ ਜੋ ਨਹੀਂ ਕਰਨੀ ਆਪਾਂ ਆਲਸ ਕਰਕੇ ਕਹਿ ਲਓ ਜਾਂ ਸਮੇਂ ਨੂੰ ਬਚਾਉਣ ਦੇ ਲਈ ਕੀ ਕਰਦੇ ਹਾਂ ਕਿ 2-3 ਸਮਿਆਂ ਦਾ ਆਟਾ ਇਕੱਠਾ ਗੁੰਨ ਲੈਂਦੇ ਹਾਂ, ਫਿਰ ਜਦੋਂ ਖਾਣਾ ਬਣਾਉਣਾ ਹੋਇਆ ਉਦੋਂ ਆਪਾਂ ਉਸ ਦੇ ਨਾਲ ਰੋਟੀ ਪਕਾ ਲੈਂਦੇ ਹਾਂ। ਇਹ ਆਪਣੀ ਸਿਹਤ ਤੇ ਸਮਾਂ ਬਚਾ ਲਿਆ, ਬਸ ਇਸ ਨੂੰ ਰੋਗੀ ਕਰ ਲਿਆ। ਵੱਧ ਬਣਾ ਕੇ ਆਪਾਂ ਕੀ ਕਰਦੇ ਹਾਂ ਕਿ ਆਪਾਂ ਰੋਟੀਆਂ ਜਿਹੜੀਆਂ ਵੀ ਬਣਾਉਂਦੇ ਹਾਂ, ਆਟਾ ਵੱਧ ਗੁੰਨ ਲਿਆ, ਸਵੇਰੇ ਲੋੜ ਸੀ ਉਦੋਂ ਰੋਟੀ ਬਣਾ ਲਈ, ਦੁਪਹਿਰੇ ਲੋੜ ਸੀ ਉਦੋਂ ਬਣਾ ਲਈ, ਰਾਤ ਨੂੰ ਬਣਾ ਲਈ ਤੇ ਉਦੋਂ ਵੀ ਵੱਧ ਆਟਾ ਗੁੰਨ ਲਿਆ। ਅਗਲੇ ਦਿਨ ਉਸੇ ਆਟੇ ਦੀ ਆਪਾਂ ਰੋਟੀ ਬਣਾ ਲੈਂਦੇ ਹਾਂ। ਇਹ ਸਭ ਤੋਂ ਵੱਡਾ ਆਪਣੇ ਘਰ ਦੇ ਵਿੱਚ ਰੋਗਾਂ ਦਾ ਕਾਰਨ ਹੈ। ਆਟਾ ਵੱਧ ਗੁੰਨ ਲਓ ਤੇ 3 ਸਮੇਂ ਚਲਾ ਲਓ, ਜਾਂ ਫਿਰ ਉਹ ਜਾਂ ਫਿਰ ਸਬਜ਼ੀ ਵੱਧ ਬਣਾ ਲਓ, ਰੱਖ ਲਓ ਫਰਿੱਜ ਵਿੱਚ ਤੇ ਗਰਮ ਕਰਕੇ ਖਾ ਲਵਾਂਗੇ। ਆਪਾਂ ਆਪਣੇ ਘਰ ਰੋਗਾਂ ਨੂੰ ਆਪ ਆਵਾਜ਼ਾਂ ਮਾਰਦੇ ਹਾਂ, ਰੋਗ ਨੂੰ ਆਪ ਨਿਯੋਤਾ ਦਿੰਦੇ ਹਾਂ ਕਿ ਸਾਡੇ ਘਰ ਆ ਕੇ ਬਹਿ ਜਾ, ਤੇ ਸਰੀਰ ਨੂੰ ਆਪਾਂ ਠੀਕ ਨਹੀਂ ਹੋਣ ਦਿੰਦੇ। ਸੰਗਤ ਜੀ, ਇਹ ਸਭ ਤੋਂ ਵੱਡਾ ਆਪਣੇ ਘਰ ਦੇ ਵਿੱਚ ਦਲਿੱਦਰ ਦਾ ਕਾਰਨ ਹੈ। ਜਿੱਥੇ ਉਦਮ ਹੈ ਉੱਥੇ ਰੋਗ ਨਹੀਂ ਹੁੰਦਾ। ਚੰਗੀ ਸਿਹਤ ਦੇ ਸੰਸਕਾਰ ਸਲੀਕੇ ਉੱਤੇ ਆਪ ਵਾਸ ਕਰਦੇ ਹਾਂ। ਇਹ ਗੱਲਾਂ ਸੁਣਨ 'ਚ ਬੜੀਆਂ ਛੋਟੀਆਂ ਲੱਗਦੀਆਂ, ਪਰ ਅਮਲ ਕਰੋਗੇ ਤਾਂ 21 ਦਿਨ ਹੀ ਕਰ ਲਓ ਤਾਂ ਸੁੱਖ ਸਮਰਿੱਧੀ ਆਪ ਆ ਜਾਵੇਗੀ। ਜਦੋਂ ਆਪਾਂ ਆਟਾ ਗੁੰਨ ਕੇ ਫਰਿੱਜ ਵਿੱਚ ਰੱਖਦੇ ਹਾਂ, ਕਈ ਤਰ੍ਹਾਂ ਦੇ ਬੈਕਟੀਰੀਆ ਪਨਪਦੇ ਹਨ। ਜਦੋਂ ਖਾਂਦੇ ਹਾਂ ਤਾਂ ਰੋਗ ਲੱਗਦੇ ਨੇ। ਇਸ ਕਰਕੇ ਜੂਠੇ ਭਾਂਡੇ ਨਾ ਛੱਡੋ। 3 ਦਿਨਾਂ ਦਾ ਆਟਾ ਵੀ ਗੁੰਨ ਕੇ ਨਾ ਰੱਖੋ, ਓਨਾ ਹੀ ਬਣਾਓ ਜਿੰਨਾ ਕੁ ਖਾਣਾ ਹੈ। ਸਿਹਤ ਵੀ ਠੀਕ ਰਹੇਗੀ ਤੇ ਘਰ ਦੇ ਵਿੱਚ ਦਲਿੱਦਰ ਦਾ ਪਸਾਰਾ ਵੀ ਨਹੀਂ ਹੋਏਗਾ। ਤਾਂ ਫਿਰ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜੋ ਜਾਣਕਾਰੀ ਦਿੱਤੀ ਹੈ, ਉਮੀਦ ਹੈ ਤੁਹਾਨੂੰ ਵਧੀਆ ਲੱਗੀ ਹੋਵੇਗੀ। ਤੇ ਜੇਕਰ ਸਾਡੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।